ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ।
ਅੰਮ੍ਰਿਤਸਰ ਤੋਂ ਇੱਕ ਖਬਰ ਤੁਹਾਨੂੰ ਅਸੀਂ ਵਿਖਾਉਣ ਜਾ ਰਹੇ ਹਾਂ, ਜਿੱਥੇ ਆਪਣੀ ਕੁੜੀ ਵਿਆਹ ਦੇ ਬੰਧਨ ਵਿੱਚ ਨਾ ਬੱਝ ਸਕੀ। ਜਿਸ ਮੁੰਡੇ ਨਾਲ ਸਾਲਾਂ ਤੋਂ ਇਸ ਕੁੜੀ ਦਾ ਰਿਸ਼ਤਾ ਚੱਲ ਰਿਹਾ ਸੀ, ਉਹ ਮੁੰਡਾ ਐਨ ਮੌਕੇ ਤੇ ਘਰੋਂ ਭੱਜ ਜਾਂਦਾ ਏ ਤੇ ਕੁੜੀ ਦੇ ਘਰਦਿਆਂ ਵੱਲੋਂ ਕੀਤੇ ਗਏ ਸਾਰੇ ਪ੍ਰਬੰਧ ਧਰੇ ਧਰਾਏ ਰਹਿ ਜਾਂਦੇ ਨੇ। ਕੁੜੀ ਦੇ ਪਰਿਵਾਰ ਵੱਲੋਂ ਪੈਲਸ ਬੁੱਕ ਕੀਤਾ ਜਾਂਦਾ ਏ, ਪਰਿਵਾਰ ਵਾਲੇ ਆ ਜਾਂਦੇ ਨੇ, ਪਰ ਐਨ ਮੌਕੇ ਤੇ ਮੁੰਡਾ ਘਰੋਂ ਭੱਜ ਜਾਂਦਾ ਏ ਤੇ ਬਰਾਤ ਆਂਦੀ ਨਹੀਂ ਤੇ ਕੁੜੀ।
ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ, 11ਵੇਂ ਮਹੀਨੇ ਵਿਆਹ ਹੋਊਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਮਕਬੂਲਪੁਰੇ ਦਾ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ 'ਚ? ਕਿੰਨੀ ਦੇਰ ਤੁਹਾਡੇ
ਸਾਡਾ ਰਿਲੇਸ਼ਨ 1.5 ਸਾਲ ਚੱਲਿਆ।
1.5 ਸਾਲ ਰਿਹਾ ਵਾ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ? ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਹਾਂਜੀ। ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਵਕਤ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ।
ਹਾਂਜੀ।
ਹੁਣ ਤੁਸੀਂ ਥਾਣੇ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਵਾ ਇੱਕ ਲੜਕੀ ਆ ਕੋਮਲ ਨਾਂ ਤੇ, ਘੱਟ ਤੋਂ ਘੱਟ ਵੀ 1.5 ਸਾਲ ਹੋ ਗਏ ਆ।
ਅੱਛਾ ਜੀ।
ਇੱਕ ਲੜਕਾ ਵਾ, ਉਹਨੇ ਇਹਦੇ ਨਾਲ ਸੰਬੰਧ ਬਣਾਏ। ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਾਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ। ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ, ਉੱਥੇ ਵੀ ਆਏ, ਉਹਨੂੰ ਚੂੜੀਆਂ ਵੀ ਪਾਈਆਂ, ਸਾਰਾ ਕੁਝ ਕੀਤਾ। ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ, ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ।
ਠੀਕ ਹੈ। ਇਹ ਉਹ ਉਹਨਾਂ ਦਾ ਮਾਂ ਪਿਓ ਵੀ ਮੁੰਡੇ ਦਾ ਜਿਹੜਾ?
ਆ ਮਾਂ ਵੀ।
ਅੱਛਾ।
ਹੁਣ ਮੌਕੇ ਤੇ ਤੁਸੀਂ ਥਾਣੇ ਆਏ ਹੋ, ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ?
ਵੇਖੋ, SHO ਸਾਹਿਬ ਕਹਿੰਦੇ ਆ ਵੀ ਤੁਸੀਂ ਸੀਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ, ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ, ਮਤਲਬ 6 ਮਹੀਨੇ ਇਹਨੂੰ ਆ ਪਿੱਛੇ ਆ, ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦਾ ਦਰਜ ਕਰੂੰਗਾ।
ਪਿੱਛੇ ਦਾ ਕੰਮ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਜੀ, ਕਿਸ ਚੀਜ਼ ਨੂੰ 6 ਮਹੀਨੇ ਹੋ ਗਏ?
6 ਮਹੀਨੇ ਉਹਨਾਂ ਵਿਆਹ ਨੂੰ ਕਿਹਾ ਸੀ ਨਾ ਕਿ ਅਸੀਂ 6 ਮਹੀਨੇ ਬਾਅਦ ਵਿਆਹ ਕਰਾਂਗੇ।
ਅੱਛਾ, ਵਿਆਹ ਕਰਾਂਗੇ, ਠੀਕ ਹੈ ਜੀ।
ਹਾਂਜੀ, ਹਾਂ, ਟਾਈਮ ਲਿਆ ਸੀ ਇਹਨਾਂ ਨੇ।
ਤੇ ਅੱਜ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਫਿਰ?
ਸਾਰੀਆਂ ਤਿਆਰੀਆਂ ਕੱਲ੍ਹ ਹੋਈਆਂ ਤੇ ਉਹ ਘਰੋਂ ਭੱਜ ਗਿਆ।
ਅੱਛਾ।
ਤੇ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਮੌਕੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ?
ਹੋਣਾ ਚਾਹੀਦਾ ਇਸ ਮੌਕੇ ਤੇ।
ਤੇ ਫਿਰ ਕੀ ਵਜ੍ਹਾ ਕਿ ਜਿਹੜਾ ਸੀਪੀ ਸਾਹਿਬ ਤੱਕ, ਕਿਉਂਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤੱਕ ਮਾਰ ਕਰਨ ਦੀ ਕੋਈ ਕਹਿ ਰਹੇ ਆ?
ਕੁਛ ਬੇਈਮਾਨੀ ਹੋ ਗਈ।
ਕੋਈ ਨਾ ਕੋਈ ਚੱਕਰ ਹੈਗਾ, ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ। ਇਹਨਾਂ ਨੂੰ ਛੱਡਣਾ ਥੋੜ੍ਹੀ ਅਸੀਂ ਇਹਨੂੰ।
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ। ਤੇ ਮੈਰਿਜ ਦੌਰਾਨ ਹੁਣ ਮੁੰਡਾ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ। ਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ, ਤੇ ਲੜਕੀ ਤੇ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ। ਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ ਹੈ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ, ਠੀਕ ਹੈ ਸਰ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ।
ਬੱਸਾਂ ਵੱਜੀਆਂ, ਇਹਨਾਂ ਬੱਸਾਂ ਵੱਜਣ ਦੇ ਬਾਵਜੂਦ ਇੰਨੀ ਧੁੰਦ ਦੇ ਵਿੱਚ ਪਿੱਛੇ ਹੋਰ ਵੀ ਲੋਕ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਬਹੁਤ ਕੈਂਟਰ ਤੇ ਬੱਸ ਦੀ ਆਹਮਣੇ ਸਾਹਮਣੇ ਟੱਕਰ ਹੋਈ ਜੀ।
ਕੈਂਟਰ ਵੀ ਆ ਰਿਹਾ ਸੀ, ਕਿੰਦੇ ਵੱਜਾ ਕਿੰਦੇ?
ਗੰਗਾ ਨਗਰ ਤੋਂ ਬੱਸ ਆ ਰਹੀ ਸੀਗੀ, ਜੰਮੂ ਜਾਣੀ ਸੀਗੀ। ਉਹ ਅਸੀਂ ਇੰਨੇ ਖੜਕੇ ਦੀ ਆਵਾਜ਼ ਸੁਣੀ, ਅਸੀਂ ਸਾਰੇ ਲੋਕ ਇੱਥੋਂ ਭੱਜ ਕੇ ਨਿਕਲ ਕੇ ਸਵਾਰੀਆਂ ਸਾਰੀਆਂ ਕੱਢੀਆਂ ਜੀ ਵਿੱਚੋਂ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਸੰਘਣੀ ਧੁੰਦ ਦੇ ਚਲਦੇ ਕਈ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਗਈ। ਦਰਦਨਾਕ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਇਹਨਾਂ ਗੱਡੀਆਂ ਵਿੱਚ ਬੈਠੀਆਂ ਸਵਾਰੀਆਂ ਦਾ ਕੀ ਬਣਿਆ ਹੋਵੇਗਾ, ਪਰ ਪਰਮਾਤਮਾ ਦੀ ਦਇਆ ਨਾਲ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਵੱਲੋਂ ਜ਼ਖਮੀਆਂ ਨੂੰ ਇਲਾਜ ਲਈ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਬੰਦ ਹੋਇਆ ਟ੍ਰੈਫਿਕ ਨੂੰ ਮੁੜ ਚਾਲੂ ਕੀਤਾ ਗਿਆ।
ਬੱਸਾਂ ਵੱਜੀਆਂ, ਇਹਨਾਂ ਬੱਸਾਂ ਵੱਜਣ ਦੇ ਬਾਵਜੂਦ ਇੰਨੀ ਧੁੰਦ ਦੇ ਵਿੱਚ ਪਿੱਛੇ ਹੋਰ ਵੀ ਲੋਕ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਬਹੁਤ ਕੈਂਟਰ ਤੇ ਬੱਸ ਦੀ ਆਹਮਣੇ ਸਾਹਮਣੇ ਟੱਕਰ ਹੋਈ ਜੀ।
ਕੈਂਟਰ ਵੀ ਆ ਰਿਹਾ ਸੀ, ਕਿੰਦੇ ਵੱਜਾ ਕਿੰਦੇ?
ਗੰਗਾ ਨਗਰ ਤੋਂ ਬੱਸ ਆ ਰਹੀ ਸੀਗੀ, ਜੰਮੂ ਜਾਣੀ ਸੀਗੀ। ਇਹ ਸਵੇਰ 3 ਵਜੇ ਨੁਕਸਾਨ ਹੋਇਆ ਜੀ। ਜਦੋਂ ਅਸੀਂ ਇੰਨੇ ਖੜਕੇ ਦੀ ਆਵਾਜ਼ ਸੁਣੀ, ਅਸੀਂ ਸਾਰੇ ਲੋਕ ਇੱਥੋਂ ਭੱਜ ਕੇ ਨਿਕਲ ਕੇ ਸਵਾਰੀਆਂ ਸਾਰੀਆਂ ਕੱਢੀਆਂ ਜੀ ਵਿੱਚੋਂ। ਬਾਕੀ ਜਾਨੀ ਮਾਲੀ ਨੁਕਸਾਨ, ਡਰਾਈਵਰ ਦੇ ਸੱਟਾਂ ਨੇ, ਦੋਨਾਂ ਗੱਡੀਆਂ ਦੇ ਡਰਾਈਵਰਾਂ ਦੇ ਸੱਟਾਂ ਨੇ, ਬਾਕੀ ਸਾਰੀਆਂ ਸਵਾਰੀਆਂ ਸੇਫ ਨੇ, ਕੱਢ ਲਏ ਗਏ ਨੇ ਉਹ ਸਹੀ ਸਲਾਮਤ। ਧੰਨਵਾਦ।
ਕੀ ਭਾਈ ਤੁਹਾਡਾ?
हमीर नाम है मेरा नाम।
ਹਾਂਜੀ ਹਾਂਜੀ।
जी। तो ये गाड़ी जोधपुर से आ रही थी तो जम्मू जा रही थी, ठीक है।
ਇਹ ਕਿੱਥੋਂ ਆ ਰਹੀ ਸੀ ਜਿਹੜੀ ਬੱਸ ਆ? ਹਾਂਜੀ ਹਾਂਜੀ। ਹੈਲੋ। ਹੂੰ ਹੂੰ।
तो ट्रक हादसा हुआ, ट्रक के साथ टक्कर हुई है इसकी।
ਹੈਲੋ। ਆਹਮੋ ਸਾਹਮਣੇ ਹੋਈ?
हाँ, आमने सामने।
ਅੱਛਾ ਜੀ।
एकदम। मैं भी अंदर ही था, गाड़ी के अंदर ही।
ਹਾਂ ਹਾਂ।
सुबह 4 बजे हुआ है।
ਕਿੰਨੀਆਂ ਸਵਾਰੀਆਂ ਸੀ ਜੀ?
इसमें 30-35 सवारी थी।
कहाँ जाना था? जम्मू?
ये जम्मू जा रही थी।
यात्रा के लिए?
नहीं नहीं, उस तरह ही सवारी है, सवारी लगी, हाँ।
सवारी। अच्छा।
स्लीपर है ना गाड़ी।
ओके। तो अब कितना को नुकसान हो गया ये? कोई
नुकसान तो हुआ ही, आपके सामने ही काफी हुआ नुकसान।
कोई जानी मानी नुकसान?
नहीं, जानी मानी का कोई नुकसान नहीं हुआ।
कोई जख्मी हुए?
बाकी हाँ, ड्राइवर को लगी है सट्टा, बाकी सवारियों को कोई माड़ी मोटी लगी बस।
अच्छा, बचाव हो गया।
हाँ, बचाव हो गया इसका।
जोधपुर से आई थी।
अच्छा, ये बस में थे आप ही सवार थे?
हाँ जी, हाँ जी, साथ ही थे हम भी।
आगे बैठे ही पीछे बैठे थे आप?
बीच में ही, नहीं आगे नहीं पीछे, बीच में ही।
बीच में बैठे थे।
हाँ जी।
जब हादसा हुआ क्या आपको?
हाँ जी, एकदम ब्रेक लगे, बचीड़ा लगा जोर से।
तो बस टकरा गई?
हाँ, टकराई सामने दोनों गाड़ी, वो ट्रक थी सामने।
हाँ हाँ। आप भी घबरा गए क्या?
हाँ, तो घबराना तो था ही फिर, घबराते कौन नहीं घबराएगा अंदर।
हम्म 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 हम्म।
फिर हमने फिर निकाला बाहर।
शोर शोर भी मचाया?
बहुत शोर मचा था अंदर।
निकालने के लिए?
हाँ, बचाओ बचाओ बचाओ।
लोगों ने निकाला आपने?
फिर आए सारे घर वाले, ये पास घर वाले आए बेचारे सारे। फिर इन्होंने सारों ने बचाया, फिर निकाला बाहर। फिर बारिश से निकले हम तो।
ये बस कहाँ जा रही थी?
ये जम्मू जा रही थी।
जम्मू जा रही।
हाँ, अमृतसर होके जम्मू।
जख्मी नहीं है, बच गए?
सब बच गए, एक ड्राइवर को लगी है बस।
क्या भगवान का करते?
भगवान का शुक्र मनाते हैं, माता रानी का, माता रानी का, अपना जगदम्बा मात भवानी का, चामुंडा माँ का, माजीसा का, इनका शुक्र मनाते हैं।
हादसा बड़ा।
बहुत हादसा था, इसमें कौन बचना था कोई। माता रानी का साथ था और भगवान का साथ था। और हम भी माथा टेक के आए, जसोल जाके आए हमारे माता के, बस उन्हीं का ही कोई शुक्र था। हाँ जी, जान बच गई जी।
जान बच गई? बच्चे भी थे?
बच्चे नहीं थे हमारे साथ ऐसे, बाकी थी सवारियों में 2-3 बच्चे थे, सब बच गए, किसी के नहीं।
अच्छा।
ਫਿਰੋਜ਼ਪੁਰ
ਇਹ ਜਿਹੜਾ ਹਾਦਸਾ ਹੋਇਆ, ਕਿੱਦਾਂ ਹੋਇਆ, ਕਿਸ ਤਰ੍ਹਾਂ ਵੱਜੀਆਂ ਦੋਵੇਂ?
ਦੀ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ, ਪੇਂਟ ਦਾ ਲੱਦਿਆ ਆ, ਤੇ ਫਾਜ਼ਿਲਕਾ ਦੀ ਸਾਈਡ ਤੋਂ ਬੱਸ ਆ ਰਹੀ ਸੀ।
ਹਾਂਜੀ। ਹਾਂ ਹਾਂ।
ਧੁੰਦ ਕਾਰਨ ਐਕਸੀਡੈਂਟ ਹੋ ਗਿਆ ਜੀ। ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਮਾਮੂਲੀ ਸੱਟਾਂ ਲੱਗੀਆਂ ਜੀ।
ਜ਼ਖਮੀ ਹੋਏ ਨੇ ਕੋਈ?
ਹਾਂ, ਜ਼ਖਮੀ ਹੋਈ, ਮਾੜਾ ਮਾਮੂਲੀ ਹੈ ਜੀ।
ਅੱਛਾ ਅੱਛਾ।
ਹਾਂਜੀ,
ਕੋਈ ਮਤਲਬ ਆਮਣੇ ਸਾਹਮਣੇ ਵੱਜੇ ਨੇ?
ਆਮੋ ਸਾਹਮਣੇ ਵੱਜੀ ਜੀ, ਧੁੰਦ ਕਾਰਨ ਵੱਜੀ ਜੀ।
ਕੈਂਟਰ ਕੀ ਕੀ ਆ ਰਿਹਾ ਕੈਂਟਰ ਤੇ?
ਕੈਂਟਰ ਦੇ ਵਿੱਚ ਪੇਂਟ ਲੱਦਿਆ ਹੋਇਆ ਸੀ।
ਕਿੱਥੋਂ ਆ ਰਿਹਾ ਸੀਗਾ?
ਇਹ ਤੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਜੀ।
ਤੇ ਬੱਸ?
ਬੱਸ ਫਾਜ਼ਿਲਕਾ ਦੀ ਸਾਈਡ ਤੋਂ ਆ ਰਹੀ ਸੀ।
ਅੱਛਾ, ਦੋਨਾਂ ਦਾ ਆਪਸੀ ਟੱਕਰ ਹੋਈ।
ਹਾਂਜੀ, ਅਚਾਨਕ ਤੇ ਕੁਦਰਤੀ ਹੋ ਗਿਆ ਜੀ ਧੁੰਦ ਦੇ ਕਾਰਨ।
ਹੁਣ ਕਾਰਵਾਈ ਕਾਨੂੰਨੀ ਕਰ ਰਹੇ ਨੇ ਕਿਉਂਕਿ ਅਜੇ ਨਹੀਂ?
ਬਸ ਟ੍ਰੈਫਿਕ ਦਾ ਜਾਮ ਬਹੁਤ।
ਸੰਘਣੀ ਧੁੰਦ ਕਰਕੇ ਅਕਸਰ ਹਾਦਸੇ ਵਾਪਰਦੇ ਨੇ। ਤੇਜ਼ ਰਫ਼ਤਾਰੀ ਕਰਕੇ ਵੀ ਕਈ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਪੈਂਦੀਆਂ ਨੇ। ਸਰਕਾਰ, ਪ੍ਰਸ਼ਾਸਨ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਇਹੋ ਜਿਹੇ ਮੌਸਮ ਵਿੱਚ ਗੱਡੀ ਧਿਆਨ ਨਾਲ ਡਰਾਈਵ ਕਰਨੀ ਚਾਹੀਦੀ ਹੈ, ਪਰ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਸਾਹਮਣੇ ਆਈ ਇਹ ਸੀਸੀਟੀਵੀ ਵੀਡੀਓ ਵੇਖ ਕੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਲੋਕਾਂ ਦਾ ਅੱਜ ਦੇ ਟਾਈਮ ਵਿੱਚ ਦੀਨ ਇਮਾਨ ਧਰਮ ਬਿਲਕੁਲ ਹੀ ਮੁੱਕ ਗਿਆ ਹੈ। ਰੱਬ ਦੇ ਘਰ ਵਿੱਚ ਜਾ ਕੇ ਹੁਣ ਉਹ ਅਜਿਹਾ ਕੰਮ ਕਰ ਰਹੇ ਨੇ ਜਿਸ ਨੂੰ ਵੇਖ ਸੁਣ ਕੇ ਲੋਕ ਦੰਗ ਰਹਿ ਜਾਂਦੇ ਨੇ। ਸੀਸੀਟੀਵੀ ਵੀਡੀਓ ਵੇਖੋ ਤੁਸੀਂ ਕਿ ਕਿਵੇਂ ਦੋ ਬੰਦੇ ਗੁਰੂ ਘਰ ਵਿੱਚ ਬੇਸ਼ਰਮਾਂ ਵਾਂਗ ਜਾਂਦੇ ਨੇ ਤੇ ਗੁਰੂ ਘਰ ਵਿੱਚ ਪਈ ਗੋਲਕ ਚੱਕ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਜਿੱਥੇ ਲੋਕ ਆਪਣੀਆਂ ਭੁੱਲਾਂ ਬਖਸ਼ਾਉਣ ਆਉਂਦੇ ਨੇ, ਉੱਥੇ ਇਹ ਬੰਦੇ ਗੁਰੂ ਘਰ ਵਿੱਚ ਚੋਰੀ ਦੀ ਵਾਰਦਾਤ ਕਰਦੇ ਨੇ, ਗੋਲਕ ਚੱਕਦੇ ਨੇ ਤੇ ਫਰਾਰ ਹੋ ਜਾਂਦੇ ਨੇ। ਘਟਨਾ ਦਾ ਪਤਾ ਲੱਗਦੇ ਹੀ ਗ੍ਰੰਥੀ ਸਿੰਘ ਵੱਲੋਂ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ ਗਿਆ। ਪਿੰਡ ਵਾਸੀ ਇਕੱਤਰ ਹੋਏ ਤਾਂ ਉਹਨਾਂ ਵੱਲੋਂ ਇਹਨਾਂ ਅਪਰਾਧੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਗੁਰੂ ਸਾਹਿਬ ਬਾਈ, ਰਾਤ ਤਕਰੀਬਨ 1 ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ 1.5 ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੁਰੂ ਘਰ ਚੋਰੀ ਹੋਈ ਆ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ ਇਹ।
ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ ਜੀ ਇਹਨਾਂ ਨੇ ਤਾਂ।
ਹਾਂ, ਗੁਰਦੁਆਰੇ ਨੂੰ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ
ਘੱਟੋ ਘੱਟ 10 ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਮਿਲਦਾ ਨਹੀਂਗਾ, ਘਰੋਂ ਮਿਲਦਾ ਨਹੀਂਗਾ, ਫਿਰ ਉਹ ਬੰਦੇ ਚੋਰੀ ਕਰਦੇ ਆ ਗੁਰੂ ਘਰ।
ਸਵੇਰੇ ਆਏ ਆ, ਜਿੰਦਰੇ ਟੁੱਟੇ ਪਏ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ, ਗੋਲਕ ਸਾਗ ਵੀ ਹੈ ਨਹੀਂ ਸੀਗਾ ਜੀ।
ਹੂੰ।
ਤੇ ਨਸ਼ੇ ਵਾਲਿਆਂ ਦਾ ਕੰਮ ਹੈ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ
ਤੇ ਬਈ ਇਹ ਫਿਰ ਗੋਲਕ ਪਿੱਛੇ ਮਿਲਿਆ ਖੇਤਾਂ 'ਚ?
ਹਾਂਜੀ, ਇਹ ਖੇਤਾਂ 'ਚ ਮਿਲਿਆ, ਕਿੱਲਾ 1.5 ਕਿੱਲਾ ਦੂਰ।
ਅੱਛਾ, ਤੇ ਲੈ ਕੇ ਵਿੱਚੋਂ ਪੈਸੇ ਵਗੈਰਾ ਕੱਢ ਕੇ?
ਹਾਂਜੀ, ਪੈਸੇ ਲੈ ਗਏ, ਗੋਲਕ ਦਾ ਵੀ ਜਿੰਦਰਾ ਤੋੜਤਾ ਉਹਨਾਂ ਨੇ।
ਰਾਤ ਦੀ ਘਟਨਾ ਹੈ?
ਹਾਂਜੀ, ਰਾਤ ਹੈਗੀ ਆ 1 ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਤੇ ਪਤਾ ਕਿਦਾਂ ਲੱਗਿਆ?
ਪਤਾ ਜਦੋਂ ਸਵੇਰੇ ਬਾਬਾ ਜੀ ਆਏ ਤੇ।
ਮੇਰਾ ਬੋਆਏਫਰੈਂਡ ਸੀਗਾ, ਮੇਰੇ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ, 11ਵੇਂ ਮਹੀਨੇ ਵਿਆਹ ਹੋਵੇਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ।